ਵੈਰੀਕੋਜ਼ ਵੇਨਸ, ਵੈਰੀਕੋਜ਼ ਨਾੜੀਆਂ। ਇਹ ਵੈਰੀਕੋਜ਼ ਵੇਨਸ ਨੇ ਔਰ ਇਹ ਸਪਾਈਡਰ ਵੇਨਸ ਨੇ। ਸਭ ਤੋਂ ਪਹਿਲਾਂ ਸਪਾਈਡਰ ਵੇਨਸ ਬਣਦੀਆਂ ਨੇ, ਫਿਰ ਉਹ ਵੈਰੀਕੋਜ਼ ਵੇਨਸ ਬਣ ਜਾਂਦੀਆਂ ਨੇ। ਜਦੋਂ ਆਪਾਂ ਲੰਮੇ ਸਮੇਂ ਲਈ ਖੜੇ ਰਹਿੰਦੇ ਹਾਂ ਜਾਂ ਲੰਮੇ ਸਮੇਂ ਲਈ ਬੈਠੇ ਰਹਿੰਦੇ ਹਾਂ, ਕੋਈ ਵੀ ਕੰਮ ਕਰਦੇ ਹਾਂ, ਇਸ ਜਗ੍ਹਾ ਤੇ ਖੂਨ ਹੈ ਜਿਹੜਾ ਉਹ ਨਾੜੀਆਂ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਔਰ ਆਪਣੇ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਪਿੰਜਣੀਆਂ ਦੇ ਵਿੱਚ ਦਰਦ ਹੁੰਦਾ। ਆਪਾਂ ਕਸਰਤਾਂ ਕਰਨ ਲਈ ਕਿਉਂ ਕਹਿੰਦੇ ਆ? ਕਿਉਂਕਿ ਆਪਣੇ ਜੋ ਪਿੰਜਣੀ ਹੈ, ਇੱਥੋਂ ਹੀ ਖੂਨ ਦਾ ਸੰਚਾਰ ਆਪਣੇ ਅੱਗੇ ਜਾਣਾ ਹੁੰਦਾ ਔਰ ਅਗਰ ਇਹ ਆਪਣੀਆਂ ਪਿੰਜਣੀਆਂ, ਕਾਫ ਮਸਲ ਤਕੜੇ ਹੋਣਗੀਆਂ ਤਾਂ ਖੂਨ ਨੂੰ ਬੜੇ ਆਰਾਮ ਨਾਲ ਅੱਗੇ ਲੈ ਕੇ ਜਾ ਸਕਦੀਆਂ ਨੇ। ਬੜੀਆਂ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਆ। ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਔਰ ਅਗਰ ਤੁਸੀਂ ਇਹ ਕਸਰਤਾਂ ਕਰਦੇ ਰਹੋਗੇ, ਤੁਸੀਂ ਵੈਰੀਕੋਜ਼ ਵੇਨਸ ਨੂੰ ਅੱਗੇ ਵਧਣ ਤੋਂ ਰੋਕ ਸਕਦੇ ਹੋ। ਔਰ ਅਗਰ ਤੁਹਾਡੇ ਵੈਰੀਕੋਜ਼ ਵੇਨਸ ਨਹੀਂ ਹੈਗੀਆਂ, ਤਾਂ ਵੀ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਹਾਡੇ ਕਦੇ ਵੀ ਵੈਰੀਕੋਜ਼ ਵੇਨਸ ਨਹੀਂ ਬਣਨਗੀਆਂ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਪਹਿਲੀ ਕਸਰਤ ਕੀ ਹੈ? ਸਭ ਤੋਂ ਪਹਿਲਾਂ ਆਪਾਂ ਕੁਰਸੀ ਤੇ ਬੈਠ ਕੇ ਸਾਰੀਆਂ ਕਰਨੀਆਂ ਨੇ ਐਂਕਲ ਟੋ ਪੰਪਸ। ਸਿੱਧੇ ਬੈਠ ਜਾਣਾ, ਐਂਕਲ ਟੋ ਪੰਪਸ ਕਰਾਂਗੇ ਆਪਾਂ ਇਦਾਂ ਲੱਤ ਉੱਪਰ ਚੱਕ ਕੇ ਦਸ ਤੋਂ ਪੰਦਰਾਂ ਵਾਰ ਔਰ then relax. ਇਸ ਦੇ ਤਿੰਨ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ, ਥੋੜੇ ਅੱਗੇ ਆ ਜਾਂਗੇ, ਪੈਰ ਥੱਲੇ ਰੱਖ ਕੇ ਆਪਾਂ ਐਂਕਲ ਟੋ ਪੰਪ ਕਰਾਂਗੇ, ਇਹ ਵੀ ਦਸ ਤੋਂ ਪੰਦਰਾਂ ਵਾਰ, ਇਸ ਦੇ ਵੀ ਤੁਸੀਂ ਤਿੰਨ ਤੋਂ ਚਾਰ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੈ? ਆਪਾਂ ਸਿੱਧੇ ਬੈਠ ਜਾਣਾ, ਸੀਟਡ ਮਾਰਚ ਕਿਹਾ ਜਾਂਦਾ ਇਸ ਨੂੰ। ਢੋਲ ਨਹੀਂ ਲਾਉਣੀ ਤੁਸੀਂ, ਥੋੜਾ ਅੱਗੇ ਆ ਜਾਣਾ ਇਦਾਂ ਕਰਕੇ ਔਰ ਲੱਤ ਉੱਪਰ ਚੱਕਣੀ ਇਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਇਦਾਂ ਤੁਸੀਂ ਦਸ ਤੋਂ ਪੰਦਰਾਂ ਵਾਰ ਕਰਨਾ। ਧਿਆਨ ਰਹੇ, ਢੋਲ ਲਾ ਕੇ ਨਹੀਂ ਕਰਨਾ, ਅੱਗੇ ਬੈਠ ਕੇ ਕਰਨਾ। ਇਹ ਹੋਗੀ ਤੀਜੀ ਕਸਰਤ, ਇਸ ਦੇ ਵੀ ਤੁਸੀਂ ਚਾਰ ਤੋਂ ਪੰਜ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੈ? ਤੁਸੀਂ ਐਂਕਲ ਰੋਟੇਸ਼ਨ ਕਰਨੀ ਹੈ। ਤੁਸੀਂ ਗਿੱਟਾ ਇੱਥੇ ਰੱਖ ਕੇ ਗੁੱਟਾ ਤੁਸੀਂ ਪਹਿਲਾਂ ਆਪਣੇ ਜਿਵੇਂ ਘੜੀ ਸਿੱਧੀ ਚੱਲਦੀ ਹੈ, ਕਲੌਕਵਾਈਜ਼ ਘੁਮਾਉਣਾ ਦਸ ਤੋਂ ਪੰਦਰਾਂ ਵਾਰ ਔਰ ਫਿਰ ਤੁਸੀਂ ਜਿਵੇਂ ਪੁੱਠੀ ਘੜੀ ਚੱਲਦੀ ਹੈ, ਐਂਟੀ ਕਲੌਕਵਾਈਜ਼ ਦਸ ਤੋਂ ਪੰਦਰਾਂ ਵਾਰ ਔਰ ਇਸ ਦੇ ਵੀ ਤੁਸੀਂ ਦੋ ਦੋ, ਤਿੰਨ ਤਿੰਨ ਸੈੱਟ ਲਾਉਂਗੇ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਜਾਂ ਸਵੇਰੇ ਸ਼ਾਮ ਹੀ ਕਰਦੇ ਹੋ, ਤੁਸੀਂ ਦੇਖੋਗੇ ਵੈਰੀਕੋਜ਼ ਵੇਨਸ ਹੈ ਤੁਹਾਡੀਆਂ, ਉਹ ਬਹੁਤ ਜਲਦੀ ਠੀਕ ਹੋਣ ਲੱਗ ਜਾਣਗੀਆਂ। ਸਤਿ ਸ਼੍ਰੀ ਅਕਾਲ ਜੀ।